ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੀ ਸਭ ਤੋਂ ਵੱਡੀ ਖਬਰ। ਆਤਿਸ਼ੀ ਹੋਣਗੇ ਦਿੱਲੀ ਦੇ ਨਵੇਂ ਮੁੱਖ ਮੰਤਰੀ। ਵਿਧਾਇਕ ਦਲ ਦੀ ਮੀਟਿੰਗ 'ਚ ਆਤਿਸ਼ੀ ਤੇ ਮੋਹਰ ਲੱਗ ਚੁੱਕੀ ਹੈ। ਕੇਜਰੀਵਾਲ ਨੇ ਸੀਐਮ ਵਜੋਂ ਉਹਨਾਂ ਦਾ ਨਾਮ ਪੇਸ਼ ਕੀਤਾ ਹੈ। ਆਤਿਸ਼ੀ ਦਾ ਨਾਮ ਜਿਹੜਾ ਹੈ ਉਹ ਸੀਐਮ ਵਜੋਂ ਸਾਹਮਣੇ ਆਇਆ ਹੈ। ਕਾਲਕਾ ਦੀ ਵਿਧਾਨ ਸਭਾ ਤੋਂ ਉਹ ਵਿਧਾਇਕ ਰਹੇ ਨੇ ਤੇ ਆਤਿਸ਼ੀ ਦੇ ਨਾਲ ਦੋ ਹੋਰ ਮੰਤਰੀ ਵੀ ਅੱਜ ਸਹੁੰ ਚੁੱਕ ਸਕਣਗੇ। ਆਪ ਆਗੂ ਗੋਪਾਲ ਰਾਏ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਥੋੜੀ ਦੇਰ ਪਹਿਲਾਂ ਤੇ ਉਹਨਾਂ ਨੇ ਆਤਿਸ਼ੀ ਦਾ ਨਾਮ ਐਲਾਨਿਆ ਹੈ। ਅਗਲੀ ਵੋਟਾਂ ਤੱਕ ਆਤਿਸ਼ੀ ਹੀ ਸੀਐਮ ਪਦ ਤੇ ਤਾਇਨਾਤ ਰਹਿਣਗੇ ਤੇ ਸਰਬਸੰਮਤੀ ਦੇ ਨਾਲ ਆਤਿਸ਼ੀ ਨੂੰ ਦਿੱਲੀ ਦਾ ਸੀਐਮ ਚੁਣਿਆ ਗਿਆ। ਮੁਸ਼ਕਿਲ ਹਾਲਾਤਾਂ ਦੇ ਵਿੱਚ ਲਿਆ ਗਿਆ ਇਹ ਫੈਸਲਾ, ਗੋਪਾਲ ਰਾਏ ਦੇ ਬੋਲ ਸੀਗੇ ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਤਾਂ ਤੁਹਾਨੂੰ ਦੱਸ ਦਈਏ, ਕੇਜਰੀਵਾਲ ਨੇ ਆਤਿਸ਼ੀ ਦਾ ਨਾਂ ਦਿੱਲੀ ਦੇ ਸੀਐਮ ਵਜੋਂ ਐਲਾਨਿਆ ਹੈ। ਤਾਂ ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਦੱਸ ਰਹੇ ਹਾਂ, ਆਤਿਸ਼ੀ ਹੋਣਗੇ ਦਿੱਲੀ ਦੇ ਨਵੇਂ ਮੁੱਖ ਮੰਤਰੀ। ਵਿਧਾਇਕ ਦਲ ਦੀ ਮੀਟਿੰਗ 'ਚ ਆਤਿਸ਼ੀ ਤੇ ਲੱਗੀ ਮੋਹਰ ਤੇ ਕੇਜਰੀਵਾਲ ਨੇ ਸੀਐਮ ਵਜੋਂ ਉਹਨਾਂ ਦਾ ਨਾਮ ਜਨਤਾ ਦੇ ਸਾਹਮਣੇ ਰੱਖ ਦਿੱਤਾ ਹੈ। ਪਹਿਲਾਂ ਕਿਆਸ ਲਗਾਏ ਜਾ ਰਹੇ ਸੀਗੇ ਕਿ ਸੁਨੀਤਾ ਕੇਜਰੀਵਾਲ ਹੋ ਸਕਦੇ ਨੇ, ਪਰ ਹੁਣ ਜਿਹੜਾ ਹੈ ਆਤਿਸ਼ੀ ਦਾ ਨਾਮ ਸਾਹਮਣੇ ਆਇਆ ਹੈ। ਪਹਿਲਾਂ ਲੱਗ ਰਿਹਾ ਸੀ ਕਿ ਸੁਨੀਤਾ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ, ਹੋਰ ਵੀ ਬਹੁਤ ਸਾਰੇ ਲੋਕਾਂ ਦੇ ਨਾਮ ਸਾਹਮਣੇ ਆ ਰਹੇ ਸੀ। ਰਾਘਵ ਚੱਢਾ ਦਾ ਵੀ ਨਾਮ ਸਾਹਮਣੇ ਆ ਰਿਹਾ ਸੀ ਕਿ ਉਹ ਦਿੱਲੀ ਦੇ ਸੀਐਮ ਹੋ ਸਕਦੇ ਨੇ, ਪਰ ਹੁਣ ਆਤਿਸ਼ੀ ਦਾ ਨਾਮ ਜਿਹੜਾ ਐਲਾਨ ਦਿੱਤਾ ਗਿਆ ਹੈ ਕੇਜਰੀਵਾਲ ਦੇ ਵੱਲੋਂ ਤੇ ਹੁਣ ਕੇਜਰੀਵਾਲ ਦੀ ਜਗ੍ਹਾ ਆਤਿਸ਼ੀ ਬੈਠਣਗੇ ਤੇ ਸੀਐਮ ਜਿਹੜੇ ਨੇ ਦਿੱਲੀ ਦੇ ਉਹ ਆਤਿਸ਼ੀ ਹੀ ਹੋਣਗੇ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਦਿੱਲੀ ਦੇ ਸੀਐਮ ਹੋਣਗੇ ਆਤਿਸ਼ੀ ਤੇ ਆਤਿਸ਼ੀ ਦੇ ਨਾਮ ਤੇ ਮੋਹਰ ਲਗਾ ਦਿੱਤੀ ਗਈ ਹੈ। ਕੱਲ ਬੈਠਕ ਹੋਈ ਸੀ ਸ਼ਾਮ ਨੂੰ ਤੇ ਅੱਜ ਸਵੇਰੇ 11:30 ਵਜੇ ਵੀ ਬੈਠਕ ਹੋਈ ਵਿਧਾਇਕ ਦਲ ਦੀ ਤੇ ਹੁਣ ਜਿਹੜਾ ਹੈ ਆਤਿਸ਼ੀ ਦੇ ਨਾਮ ਦੀ ਮੋਹਰ ਲੱਗ ਚੁੱਕੀ ਹੈ।